ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਭਰਾਵਾਂ ਨੂੰ, ਸਵਾਗਤ ਹੈ ਸਾਰੇ ਭਰਾਵਾਂ ਦਾ ਆਪਣੀ ਇੱਕ ਵਾਰੀ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਸਾਰੇ ਭਰਾਵਾਂ ਨੇ ਆਪਣੀ ਇੱਕ ਦੋ ਹਜ਼ਾਰ ਛੇ ਮਾਡਲ ਜਿਹੜੀ ਮਰੂਤੀ ਵੀਡੀਓ ਪਾਈ ਸੀ, ਭਰਾਵਾਂ ਨੇ ਬਹੁਤ ਨੂੰ ਪਿਆਰ ਦਿੱਤਾ ਤੇ ਵੀਰਾਂ ਨੇ ਸਾਨੂੰ ਬਹੁਤ ਜ਼ਿਆਦਾ ਮੈਸੇਜ ਆਏ ਵੀ ਇੱਕ ਸਾਡੇ ਵਾਸਤੇ ਸਪੈਸ਼ਲ ਜਿਹੜੀ ਗੱਡੀ ਹੋਰ ਲੈ ਕੇ ਆਓ। ਪਹਿਲਾਂ ਅਸੀਂ ਪਾਈ ਸੀਗੀ ਦੋ ਹਜ਼ਾਰ ਛੇ ਮਾਡਲ ਜੀ, ਤੇ ਹੁਣ ਅਸੀਂ ਲੈ ਕੇ ਆਏ ਹਾਂ ਦੋ ਹਜ਼ਾਰ ਪੰਜ ਮਾਡਲ, ਪੰਜਾਬ ਨੰਬਰ ਪੀ ਵੀ ਸੱਠ ਨੰਬਰ ਜੀ। ਸਾਰੇ ਭਰਾਵਾਂ ਦੀ ਡਿਮਾਂਡ ਸੀ ਵੀ ਸਾਨੂੰ ਵਧੀਆ ਕੰਡੀਸ਼ਨ ਦੀ ਕਾਰ ਚਾਹੀਦੀ ਹੈ। ਲਓ ਜੀ, ਕਾਰ ਆਪਣੇ ਕੋਲੇ ਆ ਚੁੱਕੀ ਹੈ, ਦੋ ਹਜ਼ਾਰ ਪੰਜ ਮਾਡਲ, ਪੰਜਾਬ ਨੰਬਰ, ਚੱਲੀ ਬਹੁਤ ਘੱਟ ਹੈ ਗੱਡੀ, ਤੇ ਰੇਟ ਗੱਡੀ ਦਾ ਆਪਾਂ ਵੀਡੀਓ ਦੇ ਲਾਸਟ ਦੇ ਵਿੱਚ ਦੱਸਾਂਗੇ। ਸਾਰੇ ਭਰਾ ਆਪਣੀ ਵੀਡੀਓ ਐਂਡ ਤੱਕ ਦੇਖਿਓ, ਤੇ ਜਿਹੜੇ ਭਰਾਵਾਂ ਨੇ ਆਪਣਾ ਪੇਜ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਓ ਜੀ, ਕਿਉਂਕਿ ਆਪਣੇ ਕੋਲੇ ਬਹੁਤ ਹੀ ਵਧੀਆ ਤੋਂ ਵਧੀਆ ਗੱਡੀਆਂ ਤੇ ਬਹੁਤ ਹੀ ਵਧੀਆ ਮਤਲਬ ਜਾਂ ਟਰੈਕਟਰ ਹੋ ਗਏ ਜਾਂ ਕੋਈ ਕੁਝ ਵੀ ਸੇਲ ਕੋਈ ਕਰਦਾ ਤਾਂ ਆਪਾਂ ਪ੍ਰੋਪਰਲੀ ਅਗਲੇ ਦੀ ਵੀਡੀਓ ਬਣਾਉਣੇ ਆ। ਸਭ ਤੋਂ ਪਹਿਲਾਂ ਹੁਣ ਗੱਲ ਕਰੀਏ ਜੀ ਆਪਾਂ ਮਰੂਤੀ ਗੱਡੀ ਜਿਹੜੀ ਆਪਣੇ ਕੋਲ ਆਈ ਆ, ਦੋ ਹਜ਼ਾਰ ਪੰਜ ਮਾਡਲ। ਇੱਕ ਵਾਰ ਤੁਸੀਂ ਚਾਰੇ ਸਾਈਡਾਂ ਤੋਂ ਦੇਖ ਸਕਦੇ ਹੋ, ਗੱਡੀ ਪ੍ਰੋਪਰਲੀ ਬਹੁਤ ਸਾਫ਼ ਜਿਹੜੀ ਆਪਣੇ ਕੋਲੇ ਆ ਚੁੱਕੀ ਆ। ਚਾਰੇ ਸਾਈਡਾਂ ਤੋਂ ਗੱਡੀ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਪੰਜਾਬ ਨੰਬਰ ਗੱਡੀ ਹੈ ਜੀ, ਪੀ ਵੀ ਸੱਠ ਏ। ਗੱਡੀ ਦੇ ਟਾਇਰ ਵਗੈਰਾ ਜਿਹੜੇ ਬਿਲਕੁਲ ਵਧੀਆ ਪਏ ਨੇ। ਬਾਕੀ ਜਿਹੜੀ ਗੱਡੀ ਹੈ ਜੀ ਬਾਡੀ ਲਾਈਨ ਦੀ ਵੀ ਪੂਰੀ ਸਾਫ਼ ਆ। ਨਾਲ ਦੀ ਨਾਲ ਸਾਰੇ ਭਰਾਵਾਂ ਨੂੰ ਆਪਾਂ ਟਾਇਰ ਵਗੈਰਾ ਚੈੱਕ ਕਰਵਾਵਾਂਗੇ, ਇੰਟੀਰੀਅਰ ਚੈੱਕ ਕਰਵਾਵਾਂਗੇ, ਤਾਂ ਬੋਨਟ ਖੋਲ ਕੇ ਵੀ ਦਿਖਾਵਾਂਗੇ, ਨਾਲ ਨਾਲ ਡਿੱਗੀ ਵੀ ਖੋਲ ਕੇ ਦਿਖਾਵਾਂਗੇ। ਗੱਡੀ ਤੁਸੀਂ ਪੂਰੀ ਦੀ ਪੂਰੀ ਚੈੱਕ ਕਰ ਸਕਦੇ ਹੋ ਇੱਕ ਵਾਰ ਚਾਰੇ ਸਾਈਡਾਂ ਤੋਂ। ਨਾਲ ਦੀ ਨਾਲ ਜੀ ਆਪਾਂ ਦੱਸ ਦਈਏ ਭਰਾਵਾਂ ਨੂੰ ਵੀ ਗੱਡੀ ਇੰਟੀਰੀਅਰ ਦੀ ਵੀ ਬਹੁਤ ਜ਼ਿਆਦਾ ਸਾਫ਼ ਪਈ ਹੈ, ਇਸ ਸਾਈਡ ਤੋਂ ਤੁਸੀਂ ਚੈੱਕ ਕਰ ਸਕਦੇ ਹੋ। ਗੱਡੀ ਦੇ ਵਿੱਚ ਮੈਟਿੰਗ ਵਗੈਰਾ ਜਿਹੜੀ ਹੋਈ ਹੋਈ ਹੈ, ਜਿਹੜੇ ਵੀ ਮੈਟ ਹੁੰਦੇ ਨੇ ਪ੍ਰੋਪਰਲੀ ਸਾਰਾ ਕੁਝ ਪੂਰਾ ਗੱਡੀ ਦੇ ਵਿੱਚ। ਵਿਦਆਊਟ ਏਸੀ ਗੱਡੀ ਹੈ ਜੀ। ਕਈ ਵੀਰ ਮੈਸੇਜ ਕਰਦੇ ਆ ਵੀ ਏਸੀ ਹੈ ਜਾਂ ਵਿਦਆਊਟ ਏਸੀ ਹੈ, ਵਿਦਆਊਟ ਏਸੀ ਹੈ। ਓਰੀਜਨਲ ਸੀਟਾਂ ਨੇ ਗੱਡੀ ਦੇ, ਬਿਲਕੁਲ ਸਾਫ਼ ਕੰਡੀਸ਼ਨ ਦੀ ਕਾਰ ਹੈ। ਨਾਲ ਦੀ ਨਾਲ ਤੁਸੀਂ ਰੀਅਰ ਤੋਂ ਵੀ ਚੈੱਕ ਕਰ ਸਕਦੇ ਹੋ। ਇੱਕ ਵਾਰ ਤੁਹਾਨੂੰ ਜਿਹੜੀ ਅੰਦਰੋਂ ਵੀ ਚੈੱਕ ਕਰਵਾ ਦਿੰਦੇ ਹਾਂ, ਉਸ ਸਾਈਡ ਤੋਂ ਚੈੱਕ ਕਰਵਾਵਾਂਗੇ, ਇਸ ਸਾਈਡ ਥੋੜਾ ਲੌਕ ਦੀ ਪ੍ਰੋਬਲਮ ਹੈ। ਇਸ ਸਾਈਡ ਤੋਂ ਤੁਸੀਂ ਮਗਰੋਂ ਵੀ ਜਿਹੜੀ ਗੱਡੀ ਪੂਰੀ ਚੈੱਕ ਕਰ ਸਕਦੇ ਹੋ। ਮੇਨ ਗੱਲ ਜੀ, ਗੱਡੀ ਦਾ ਜਿਹੜਾ ਰੇਟ ਹੈ ਅੱਜ ਆਪਾਂ ਬਹੁਤ ਘੱਟ ਦੇਣਾ। ਸਰਦੀ ਦਾ ਟਾਈਮ ਹੈ ਜੀ, ਸਾਨੂੰ ਕਈ ਭਰਾਵਾਂ ਦੇ ਮੈਸੇਜ ਆਏ ਵੀ ਸਾਨੂੰ ਠੰਡ ਤੋਂ ਬਚਾ ਲਓ, ਵੀ ਸਾਨੂੰ ਗੱਡੀ ਵਧੀਆ ਤੋਂ ਵਧੀਆ ਦੇ ਦਿਓ ਤੇ ਘੱਟ ਪੈਸਿਆਂ ਦੇ ਵਿੱਚ ਦੇ ਦਿਓ। ਨਾਲ ਦੀ ਨਾਲ ਤੁਸੀਂ ਇੱਕ ਵਾਰੀ ਇਹਦੀ ਡਿੱਗੀ ਵੀ ਚੈੱਕ ਕਰ ਸਕਦੇ ਹੋ। ਡਿੱਗੀ ਵੀ ਬਾਈ ਜੀ ਬਿਲਕੁਲ ਸਾਫ਼ ਪਈ ਹੈ, ਕੋਈ ਗੱਡੀ ਵਾਸ਼ ਨਹੀਂ ਕੀਤੀ, ਕੁਛ ਨਹੀਂ ਕੀਤਾ, ਜਿਵੇਂ ਵੀ ਇਹ ਸੁਸਾਇਟੀ ਦੀ ਕਾਰ ਹੈ ਜੀ। ਆਪਾਂ ਸੁਸਾਇਟੀ ਦੇ ਵਿੱਚ ਸਪੈਸ਼ਲੀ ਜਿਹੜੀ ਵੀਡੀਓ ਬਣਾਉਣ ਆਏ ਹਾਂ। ਆਪਾਂ ਨੂੰ ਵੀਰ ਦਾ ਮੈਸੇਜ ਆਇਆ ਸੀ ਵੀ ਆਪਾਂ ਕਾਰ ਸੇਲ ਕਰਨੀ ਹੈ, ਪੰਜ ਮਾਡਲ ਕਾਰ ਹੈ ਜੀ। ਨਾਲ ਦੀ ਨਾਲ ਤੁਹਾਨੂੰ ਇੱਕ ਵਾਰੀ ਇਹਦਾ ਬੋਨਟ ਵੀ ਚੱਕ ਕੇ ਚੈੱਕ ਕਰਵਾ ਦਿੰਦਾ, ਸਟਾਰਟ ਵੀ ਕਰਕੇ ਦਿਖਾਵਾਂਗੇ ਭਰਾਵਾਂ ਨੂੰ। ਇੰਜਨ ਰੂਮ ਵੀ ਤੁਸੀਂ ਚੈੱਕ ਕਰ ਸਕਦੇ ਹੋ ਸਾਰਾ।
ਦੋ ਹਜ਼ਾਰ ਪੰਜ ਮਾਡਲ ਹੈ ਜੀ, ਐਮਰੋਨ ਦੀ ਬੈਟਰੀ ਹੈ, ਸਰਵਿਸ ਵਗੈਰਾ ਸਾਰਾ ਕੁਝ ਡਨ ਹੈ ਗੱਡੀ ਦਾ। ਤੇਲ ਵਗੈਰਾ ਦੇਖ ਸਕਦੇ ਹੋ ਜਿਹੜਾ ਬਿਲਕੁਲ ਸਾਫ਼ ਪਿਆ, ਕਹਿਣ ਦਾ ਮਤਲਬ ਬਿਲਕੁਲ ਨਵਾਂ ਪਿਆ। ਇੱਕ ਵਾਰੀ ਮੈਂ ਗੱਡੀ ਭਰਾਵਾਂ ਨੂੰ ਸਟਾਰਟ ਕਰਕੇ ਵੀ ਚੈੱਕ ਕਰਵਾ ਦਿੰਦਾ। ਗੱਡੀ ਦੀ ਸਟਾਰਟਿੰਗ ਦੇਖ ਸਕਦੇ ਹੋ ਬਾਈ ਜੀ, ਬਿਲਕੁਲ ਹੀ ਨਾਰਮਲ ਸਟਾਰਟਿੰਗ ਹੈ, ਜ਼ੀਰੋ ਵਨ ਇੰਜਨ ਹੈ। ਗੱਡੀ ਚਾਲ ਚਲਾਵੇ ਦੀ ਬਾਈ ਜੀ ਬਿਲਕੁਲ ਓਕੇ ਰਿਪੋਰਟ ਪਈ ਹੈ। ਬਾਹਰੋਂ ਤੁਸੀਂ ਇੱਕ ਵਾਰੀ ਕੰਡੀਸ਼ਨ ਚੈੱਕ ਕਰ ਸਕਦੇ ਹੋ। ਇੱਕ ਵਾਰੀ ਥੋੜੀ ਇੰਜਨ ਦੀ ਸਾਊਂਡ ਵੀਰੇ ਨੇੜੇ ਲਿਆ ਕੇ ਸੁਣਾਇਓ। ਬਾਕੀ ਤੁਸੀਂ ਦੇਖ ਸਕਦੇ ਹੋ ਬਾਈ ਜੀ, ਇੰਜਨ ਗੇਅਰ ਦੀ ਕੰਡੀਸ਼ਨ ਵੀ ਬਾਈ ਜੀ ਬਿਲਕੁਲ ਸਾਫ਼ ਪਈ ਆ, ਕੋਈ ਗੇਅਰ ਨਹੀਂ ਨਿਕਲਦਾ ਗੱਡੀ ਦਾ। ਇੰਜਨ ਦੀ ਗਾਰੰਟੀ ਸਾਡੀ ਸੌ ਪਰਸੈਂਟ ਹੋਊ, ਕਿਉਂਕਿ ਮੈਂ ਖੁਦ ਬਾਈ ਮਕੈਨਿਕ ਹੈ। ਆਪਾਂ ਇਸ ਚੀਜ਼ ਦੀ ਗਾਰੰਟੀ ਲੈਂਦੇ ਹਾਂ ਵੀ ਗੱਡੀ ਦਾ ਜਿਹੜਾ ਇੰਜਨ ਬਿਲਕੁਲ ਸਹੀ ਆ। ਬਾਕੀ ਚਾਰੇ ਸਾਈਡਾਂ ਤੁਸੀਂ ਚੈੱਕ ਕਰ ਚੁੱਕੇ ਹੋ ਗੱਡੀ। ਜੇ ਹੁਣ ਆਪਾਂ ਤੁਹਾਨੂੰ ਇਹਦੀ ਦੱਸੀਏ ਵੀ ਚੱਲੀ ਕਿੰਨੀ ਹੈ ਗੱਡੀ, ਗੱਡੀ ਚੱਲੀ ਹੈ ਬਾਈ ਜੀ ਇਹ ਸਤਵੰਜਾ ਹਜ਼ਾਰ ਕਿਲੋਮੀਟਰ, ਕੁੱਲ ਹੀ ਸਤਵੰਜਾ ਹਜ਼ਾਰ ਕਿਲੋਮੀਟਰ ਜਿਹੜੀ ਗੱਡੀ ਚੱਲੀ ਆ। ਪੰਜਾਬ ਨੰਬਰ ਹੈ ਜੀ। ਗੱਡੀ ਦਾ ਰੇਟ ਹੈਗਾ ਬਿਆਲੀ ਹਜ਼ਾਰ ਰੁਪਈਆ। ਬਿਆਲੀ ਹਜ਼ਾਰ ਕੋਈ ਪੱਕਾ ਰੇਟ ਨਹੀਂ, ਡਿਮਾਂਡ ਹੈ ਕਸਟਮਰ ਦੀ, ਬਾਕੀ ਮੌਕੇ ਤੇ ਘੱਟ ਵੀ ਸਕਦਾ ਰੇਟ। ਸਕਰੀਨ ਤੇ ਆਪਣਾ ਨੰਬਰ ਜਿਹੜਾ ਮੋਬਾਈਲ ਨੰਬਰ ਚੱਲ ਰਿਹਾ ਹੈ ਜੀ, ਡਿਸਕ੍ਰਿਪਸ਼ਨ ਦੇ ਵਿੱਚ ਵੀ ਆਪਣਾ ਨੰਬਰ ਹੈ। ਜਿਹੜੇ ਵੀ ਵੀਰ ਨੇ ਗੱਡੀ ਲੈਣੀ ਹੈ, ਬਿਆਲੀ ਹਜ਼ਾਰ ਰੁਪਏ ਡਿਮਾਂਡ ਹੈ, ਜਲਦੀ ਜਲਦੀ ਤੁਸੀਂ ਬੁੱਕ ਵੀ ਕਰ ਸਕਦੇ ਹੋ। ਤਲਵੰਡੀ ਸਾਬੋ ਆ ਕੇ ਖਰੀਦ ਵੀ ਸਕਦੇ ਹੋ। GS motors Talwandi Sabo, Bathinda road ਦੇ ਉੱਤੇ ਆਪਣਾ ਗੈਰਜ ਹੈ ਜੀ। ਤੇ ਉਮੀਦ ਕਰਦੇ ਹਾਂ ਸਾਰੇ ਭਰਾਵਾਂ ਨੂੰ ਆਪਣੀ ਵੀਡੀਓ ਵਧੀਆ ਲੱਗੀ ਹੋਊ। ਜੇ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਿਓ ਜੀ। ਨਾਲ ਨਾਲ ਆਪਣਾ ਪੇਜ ਕਰ ਲਿਓ ਸਬਸਕ੍ਰਾਈਬ, ਜੀਐਸ ਮੋਟਰ ਤਲਵੰਡੀ ਸਾਬੋ।